ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਜੀ, ਗੁਰਦੁਆਰਾ ਸਾਹਿਬ ਪਿੰਡ ਨੌਲਖਾ ਫਤਿਹਗੜ੍ਹ ਸਾਹਿਬ, ਇਸ ਸਥਾਨ 'ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪ੍ਰਚਾਰ ਦੌਰੇ ਸਮੇਂ ਪਿੰਡ ਉਗਾਣੀ ਤੋਂ ਚੱਲ ਕੇ ਇਸ ਸਥਾਨ 'ਤੇ ਆਏ ਸਨ ਅਤੇ ਇੱਕ ਰਾਤ ਇੱਥੇ ਵਿਸ਼ਰਾਮ ਕੀਤਾ। ਇਸ ਸਮੇਂ ਮਾਤਾ ਗੁਜਰੀ ਜੀ ਵੀ ਨਾਲ ਸਨ। ਸਬੱਬ ਨਾਲ ਲੱਖੀ ਸ਼ਾਹ ਵਣਜਾਰਾ ਵੀ ਪਹਿਲਾਂ ਤੋਂ ਇੱਥੇ ਠਹਿਰਿਆ ਹੋਇਆ ਸੀ, ਜਿਸ ਦਾ ਇੱਕ ਬਲਦ ਗਵਾਚ ਗਿਆ ਸੀ। ਤਾਂ ਉਸ ਨੇ ਸੁੱਖ ਸੁੱਖੀ ਕਿ ਜੇ ਮੇਰਾ ਬਲਦ ਮਿਲ ਜਾਵੇ ਤਾਂ ਮੈਂ ਕੁਛ ਟਕੇ ਗੁਰੂ ਜੀ ਨੂੰ ਭੇਟ ਕਰਾਂਗਾ। ਥੋੜ੍ਹੇ ਸਮੇਂ ਪਿੱਛੋਂ ਜੰਗਲ ਵਿੱਚੋਂ ਬਲਦ ਮਿਲਣਾ ਅਤੇ ਖੁਸ਼ੀ ਵਿੱਚ 9 ਟਕੇ ਲੈ ਕੇ ਲੱਖੀ ਸ਼ਾਹ ਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚ ਗਿਆ। ਗੁਰੂ ਜੀ ਨੇ ਟਕੇ ਬਿਨਾਂ ਛੋਹੇ ਸੰਗਤਾਂ ਹਵਾਲੇ ਕਰ ਦਿੱਤੇ। ਤਾਂ ਲੱਖੀ ਸ਼ਾਹ ਨੇ ਸਮਝਿਆ ਕਿ ਗੁਰੂ ਜੀ ਮੇਰੀ ਭੇਟਾਂ ਤੋਂ ਖੁਸ਼ ਨਹੀਂ ਹੋਏ। ਕਹਿਣ ਲੱਗਾ, ਗੁਰੂ ਜੀ ਅੱਜ ਮੇਰੇ ਕੋਲ ਇੰਨੇ ਹੀ ਹਨ, ਹਰ ਭੇਟਾ ਫੇਰ ਦੇ ਦਿਆਂਗਾ। ਤਾਂ ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਭਾਈ ਤੇਰੇ ਇੱਕ 9 ਟਕੇ 9 ਲੱਖ ਦੇ ਬਰਾਬਰ ਹਨ। ਸੋ ਰਾਤ ਨੂੰ ਵਿਸ਼ੇਸ਼ ਜੋ ਕੁਝ ਸਿਆਣੇ ਬਜ਼ੁਰਗ ਗੁਰੂ ਜੀ ਦੇ ਦਰਸ਼ਨਾਂ ਲਈ ਪਹੁੰਚੇ, ਉਹਨਾਂ ਨੇ ਇਸ ਸਥਾਨ 'ਤੇ ਸੇਵਾ ਸ਼ੁਰੂ ਕੀਤੀ। ਗੁਰੂ ਜੀ ਨੇ ਸੰਗਤਾਂ ਨੂੰ ਪਿੰਡ 9 ਲੱਖਾਂ ਦੇ ਨਾਂ 'ਤੇ ਇਹ ਵਰ ਦਿੱਤਾ ਅਤੇ ਪਿੰਡ ਦੀ ਸ਼ੁਰੂਆਤ ਹੋਈ। ਸਥਾਨਕ ਜੋ ਰਾਇਤ ਹੈ ਅਨੁਸਾਰ ਇਸ ਪਿੰਡ ਦਾ ਨਾਂ 9 ਲੱਖਾ ਰੱਖ ਦਿੱਤਾ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ, ਜੋ ਸੰਗਤਾਂ ਇਸ ਸਥਾਨ 'ਤੇ ਪਵਿੱਤਰ ਸਰੋਵਰ ਵੀ ਸ਼ੋਭਤ ਹੈ ਜੀ। ਆਪ ਜੀ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋ। ਆਸ ਪਾਸ ਬਹੁਤ ਹੀ ਸੁਹਾਵਣਾ ਜੋ ਖੇਤ ਹਨ, ਹਰੇ ਭਰੇ ਦ੍ਰਿਸ਼ ਹੈ ਜੀ। ਸੋ ਦਰਬਾਰ ਹਾਲ ਬਹੁਤ ਹੀ ਸੁੰਦਰ ਦਰਬਾਰ ਹਾਲ ਹੈ ਜੀ। ਸੋ ਇਸ ਸਥਾਨ ਤੇ ਦੀਵਾਨ ਵੀ ਸਜਦੇ ਹਨ। ਗੁਰੂ ਮਹਾਰਾਜ ਦੇ ਜੋ ਸਥਾਨ ਹਨ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ੋਭਿਤ ਹਨ ਉਸ ਸਥਾਨ ਤੇ। ਸੇਵਾਦਾਰ ਜੀ ਜੋ ਪ੍ਰਸ਼ਾਦ ਵਰਤਾਉਂਦੇ ਨੇ, ਬੈਠੇ ਹੋਏ ਹਨ ਜੀ। ਧੰਨ ਗੁਰੂ ਨਾਨਕ ਸਾਹਿਬ। ਵਾਹ। ਸੁੰਦਰ ਪਾਲਕੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਆਪ ਜੀ। ਸਾਹਿਬ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ, ਉੱਥੇ ਜਾ ਕੇ ਫਿਰ ਲਾਈਵ ਹੋਵਾਂਗੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।